ਧੰਨਵਾਦ ਜੀ ਬਿਲਕੁਲ ਜੀ ਸਿੰਘ ਬਟੂਈ ਦਾ ਤੁਹਾਨੂੰ ਬਿਲਕੁਲ ਨਾ ਕਰਾਉਣਾ ਪੰਜਾਬੀਆਂ ਨੂੰ ਇੱਕ ਗੱਲ ਮੈਂ ਦੱਸਾਂ ਮੈਂ ਕਿ ਭਾਰਤ ਮਾਤਾ ਜੀ ਇੰਨਾ ਇੰਨਾ ਆਸ ਹੀ ਨਹੀਂ ਸੀ ਮੈਂ ਜੋ ਦੇਖਿਆ ਬੰਦੇ ਭਾਰਤ ਲਈ ਤਾਂ ਐਸ ਸਵੇਰੇ 5 ਵਜੇ ਦੇ ਲੋਕ 5 ਵਜੇ ਦੇ ਲੋਕ ਸਵੇਰੇ ਸੈਲਫੀਆਂ ਲੈਣ ਲੱਗੇ ਸਨ ਤੇ ਜਿਵੇਂ ਕੋਈ ਹੀਰੋ ਨਾਲ ਜਾਂ ਕੋਈ ক্রিকেট ਦੇ ਬਹੁਤ ਥੋੜੇ ਪਲੇਅਰ ਇਸ ਤਰੀਕੇ ਨਾਲ ਸੈਲਫੀਆਂ ਲਈਆਂ ਗਈਆਂ ਤੇ ਰਾਤ ਚ ਬੋਲੇ ਸੋਨਹੀ ਨਾ ਤੇ ਸੱਡਣ ਨੂੰ ਵੀ ਥਾਂ ਨਹੀਂ ਸੀ ਤੇ ਇਹਦੇ ਵਿੱਚ ਇਸ ਤਰੀਕੇ ਨਾਲ ਤੇ ਹਰ ਜਗ੍ਹਾ ਖੇਤਾਂ ਚ ਲੋਕ ਖੜੇ ਕੋਈ ਹੱਥ ਜੋੜ ਰਿਹਾ ਸੀ ਕੋਈ ਬਾਏ ਬਾਏ ਟਾਟਾ ਕਰ ਰਿਹਾ ਸੀ ਮਤਲਬ ਕੋਈ ਵੀਡੀਓ ਬਣਾ ਰਿਹਾ ਸੀ ਮੈਂ ਬਾਕੀ ਜਿਲ੍ਹਿਆਂ ਚ ਵੀ ਦੇਖਿਓ ਵੀ ਆ ਆ ਬੈਂਸ ਜਾਏਗਾ ਵੀ ਸਟੇਜ ਸਟੇਜ ਮੜਾ ਖਾਲੀ ਕਰ ਦਿਓ ਸਟੇਜ ਆਜੋ ਜੀ ਪਲੇ ਆਜੋ ਆ ਗਏ ਆ ਜੀ ਥੱਲੇ ਆਜੋ ਥੱਲੇ ਆਜੋ ਥੱਲੇ ਆਜੋ ਆ ਰਾਮ ਆਪਾਂ ਆਪਣੇ ਰਹਿ ਗਏ ਆ ਬਾਈ ਤੁਸੀਂ ਇੰਤੈਰ ਹੋਣਾ ਮਿੱਟੂ ਜੀ ਆਮ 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 ਰੁਕਾਵਟਾਂ ਸੇ ਦੇਰ ਗਈਏ ਪਰ ਅਜੇ ਤੱਕ ਮੈਟਰ ਨਹੀਂ ਚੱਲਿਆ ਕਿਰਾਇਆ ਬਹੁਤ ਜ਼ਿਆਦਾ ਨਹੀਂ ਆਈਆਂ ਦਿਖਾ ਦੇ ਅੰਦਰ ਸਰਦਾਰ ਕੁਝ ਸੂਰਤ ਦੇਖ ਹੀ ਕਰਾ ਰਹੇ ਨੇ ਜੀ ਆਈਡੀਆਂ ਫੜਾਏ ਦੇਖੋ ਪਹਿਲਾਂ ਮੈਂ ਇਸ ਤਰੀਕੇ ਨਾਲ ਉਤਸ਼ਾਹ ਮਿਲਿਆ ਹਰ ਸ਼ਹਿਰ ਵਾਲਾ ਚਾਹੁੰਦਾ ਹੈ ਵੀ ਸਾਡੇ ਜਿਹੜੀ ਆ ਉਹ ਬੰਦੇ ਬਾਰਤ ਹਰ ਸ਼ਹਿਰ ਤੋਂ ਚੱਲੇ ਇੰਨੀ ਇਹ ਟ੍ਰੇਨ ਆ ਜਿਹੜੀ ਫੇਮਸ ਹੋਈ ਆ ਤੇ ਇਹਦੇ ਵਿੱਚ ਇੰਨੀਆਂ ਸਹੂਲਤਾਂ ਐ ਸਭ ਤੋਂ ਜ਼ਿਆਦਾ ਸਪੀਡ ਤਾਂ ਹੈ ਹੀ ਹੈ ਪਰ ਸਪੀਡ ਦੇ ਨਾਲ ਨਾਲ ਸੇਫਟੀ ਉਹ ਕਵਰਡ ਸਿਸਟਮ ਇਹਦੇ ਵਿੱਚ ਲੱਗਿਆ ਹੈ ਵੀ ਇਹ ਪਹਿਲਾਂ ਹੀ ਕਿਲੋ ਕੁੱਲ ਟ੍ਰੇਨ ਪਹਿਲਾਂ ਹੋ ਜਾਏਗੀ ਜੇ ਅੱਗੇ ਕੋਈ ਟ੍ਰੇਨ ਹੋਗੀ ਕੋਈ ਹੋਰ ਚੀਜ਼ ਹੋਏਗੀ ਉਦੋਂ ਬਾਅਦ ਇਹਦੇ ਵਿੱਚ ਐਸਾ ਸਪੀਡ ਆ ਜਿਹੜੀ ਉਹ ਸਭ ਤੋਂ ਵੱਧੇ ਦੀ ਆ ਜੇ ਆਪਾਂ ਦੇਖੀਏ ਦਿਵਿਆਂਗ ਲੋਕਾਂ ਲਈ ਹੈਂਡੀਕੈਪ ਲੋਕਾਂ ਲਈ ਵੀ ਉਹਨਾਂ ਲਈ ਵੀ ਬ੍ਰੇਲ ਦੇ ਅੱਖਰ ਲਿਖੇ ਗਏ ਆ ਬਾਥਰੂਮ ਉਹਨਾਂ ਲਈ ਲੱਗ ਬਣਾਏ ਗਏ ਆ ਜਿਹੜੀ ਇਹਦੀ ਸੀਟ ਉਹ 300 360 ਡਿਗਰੀ ਉਹ ਪੂਰੀ ਰੋਟੇਟ ਹੁੰਦੀ ਆ ਤੇ ਤੁਸੀਂ ਜੇ ਕੋਈ ਵੀ ਇੱਥੇ ਕੈਮਰੇ ਲੱਗੇ ਆ ਜੇ ਕੋਈ ਕ੍ਰਿਮੀਨਲ ਜਿਹੜਾ ਬੰਦਾ ਕੋਈ ਚੋਰ ਚੱਕਾ ਹੈ ਜਿਹਦੀ ਫੋਟੋ ਰੇਲਵੇ ਫਰੀ ਪੁਲਿਸ ਨੇ ਜਾਰੀ ਕੀਤੀ ਆ ਉਹ ਜੇੜ ਚੜਨ ਲੱਗੀ ਉਹਦੀ ਫੋਟੋ ਜਿਨ੍ਹਾਂ ਦੇ ਜਿਵੇਂ ਆਪਣੇ 10 ਨੰਬਰੀਆਂ ਦੀ ਫੋਟੋ ਲੱਗੀ ਹੁੰਦੀ ਆ ਉਹ ਫੋਟੋ ਜਦੋਂ ਆਏਗੀ ਉਹ ਆਪਣੇ ਆਪ ਹੀ ਉੱਥੇ అలਾਰਮ ਵੱਜ ਜਾਏਗਾ ਆਪਣੇ ਆਪ ਪੁਲਿਸ ਸਟੇਸ਼ਨ 'ਚ ਪਤਾ ਲੱਗ ਜਾਏਗਾ ਜਿਹੜਾ ਰੇਲਵੇ ਦਾ ਤੀਜੀ ਗੱਲ ਜੇ ਇਹਨੂੰ ਦੇਖੀਏ ਵੀ ਅੱਗੇ ਜਿਹੜੀ ਟ੍ਰੇਨ ਸੀ ਉਹ 'ਚ ਟਾਈਮ ਲੱਗਦਾ ਸੀ ਇੱਕ ਪਾਸੇ ਇੰਜਣ ਹੁੰਦਾ ਸੀ ਦੂਜੇ ਪਾਸੇ ਘਮਾ ਕੇ ਲਾਉਣਾ ਹੁੰਦਾ ਸੀ ਇਹਦੇ ਚ ਦੋਨੋਂ ਪਾਸੇ ਇੰਜਣਾਂ ਜਿੱਧਰ ਮਰਜੀ ਜੇ ਇੱਕ ਜਗ੍ਹਾ ਦੂਜੇ ਪਾਸੇ ਜਾਣਾ ਤਾਂ ਦੋਨੋਂ ਪਾਸੇ ਇੰਜਣਾਂ ਤੇ ਆਪਦੇ ਡੱਬਿਆਂ ਚ ਵੀ ਇਹਦੇ ਕੋਚੀਜ਼ ਵੈਗਨ ਚ ਤਾਕਤ ਉਹ ਵੀ ਨਾਲ ਮਦਦ ਕਰਦੇ ਆ ਤਾਂ ਸਪੀਡ ਪਿਕਅਪ ਆ ਇਹਦੀ ਤੁਸੀਂ ਗੱਲ ਕੀਤੀ ਪੈਸੇ ਦੀ ਪਹਿਲਾਂ ਹੀ 56% 56% ਆ ਜਿਹੜਾ ਹਰ ਟਿਕਟ ਤੇ ਕਿਸੇ ਤਰੀਕੇ ਦੀ ਵੀ ਟਿਕਟ ਹੋਵੇ ਪੈਸੇਂਜਰ ਦੀ ਉਹ 56% ਪਹਿਲਾਂ ਹੀ ਦੇਸ਼ ਦੀ ਸਰਕਾਰ ਨਰਿੰਦਰ ਮੋਦੀ ਦੀ ਸਬਸਿਡੀ ਦਿੰਦੀ ਆ ਉਹ ਤੇ ਜਿੰਨਾ ਵੀ ਕਰਾਇਆ ਇਹ ਪਹਿਲਾਂ ਹੀ ਉਹਦੇ 56% ਸਬਸਿਡੀ ਹੁੰਦੀ ਆ ਇੱਕ ਬੇਟੂ ਜੀ ਜਿਹੜੀ ਯੂਨੀਵਰਸਿਟੀ ਹੈਗੀ ਆ ਉਹਦੇ ਬਾਰੇ ਥੋੜਾ ਜਿਆਦਾ ਦੱਸੋ ਜੀ ਥੋੜਾ ਜਿਆਦਾ ਦੇਖੋ ਮੈਂ ਤਾਂ ਮੈਂ ਤਾਂ ਖਤਮ ਕਰਤਾ ਬਦਵਾ ਕੋਈ ਵਿਵਾਦ ਨਹੀਂ ਐਸ ਵੇਲੇ ਜਿਹੜੀ ਵੀ ਜਿਹੜੀ ਵੀ ਗੱਲ ਸੀਗੀ ਮੈਂ ਪਹਿਲਾਂ ਕੱਲੇ ਸਾਰੇ ਚੈਨਲਾਂ 'ਤੇ ਮੈਂ ਬੋਲਦੇ ਹੋਏ ਗੱਲ ਇਹ ਕਹੀ ਸੀ ਵੀ ਇਹ ਜੋ ਲੋਕ ਚਾਹੁੰਦੇ ਆ ਜੋ ਪੰਜਾਬ ਦੇ ਸਾਡੇ ਲੋਕ ਚਾਹੁੰਦੇ ਆ ਉਹ ਹੋਊਗਾ ਕਿਉਂਕਿ ਉਹਦੇ ਵਿੱਚ ਕਈ ਰਿਫਾਰਮ ਸੀ ਕਈ ਸੁਧਾਰ ਸੀ ਪਰ ਸਾਡੀ ਯੂਨੀਵਰਸਿਟੀ ਨਾਲ ਪੰਜਾਬ ਦੇ ਲੋਕਾਂ ਦੀ ਇੱਕ ਭਾਵਨਾ ਜੁੜੀ ਹੋਈ ਆ इमोਸ਼ਨਸ ਜੁੜੇ ਹੋਏ ਆ ਜਿਹੜੇ इमोਸ਼ਨਸ ਦੇ ਨਾਲ ਅਸੀਂ ਦੇਖੀਏ ਤਾਂ ਉਹ ਨਹੀਂ ਚਾਹੁੰਦੇ ਸੀ ਇਹ ਕਰਨਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹਨੂੰ ਵਾਪਸ ਲੈ ਲਓ ਇਨ ਬਿਨ ਉਹਨਾਂ ਨੇ ਉਹ ਵਾਪਸ ਲੈ ਲਈ ਚੀਜ਼ ਅੱਗੇ ਮੰਗੂ ਤਾਂ ਹੈ ਨਹੀਂ ਵੀ ਕੋਈ ਉੱਥੇ ਬਾਦਲ ਸਾਹਿਬ ਬੈਠੇ ਹੁਣ ਆਪਣੀ ਹਰ ਸਿਮਰਤ ਕੋਲ ਬੈਠੇ ਹੁਣ ਜਿਹੜੀ ਕਿਸਾਨਾਂ ਵੇਲੇ ਬਿੱਲ ਵੀ ਬਣਾ ਲਿਆ ਜਦੋਂ ਬਿੱਲ ਇੰਪਲੀਮੈਂਟ ਹੋਣ ਦੀ ਗੱਲ ਆਈ ਮੁੜ ਕੇ ਭੱਜ ਗਏ ਉਹਨੂੰ ਠੀਕ ਨਹੀਂ ਕਰਾਇਆ ਪਹਿਲਾਂ ਉਹਨੂੰ ਲਾਗੂ ਹੀ ਕਿਉਂ ਹੁਣ ਦਿੱਤਾ ਹੁਣ ਅਸੀਂ ਮੇਰੇ ਵਰਗਾ ਮੰਤਰੀ ਜੀਜੇਪੀ ਚ ਬੈਠਾ ਹੈ ਅਮਿਤ ਸ਼ਾਹ ਜੀ ਨੇਂਦਰ ਮੋਦੀ ਜੀ ਦੀ ਕੈਬਨਿਟ ਚ ਸਰਦਾਰ ਪੱਗੜ ਜੇ ਹੁਣ ਜਦੋਂ ਵੀ ਪੰਜਾਬ ਚ ਕੋਈ ਐਸੀ ਗੱਲ ਹੋਊਗੀ ਉਹਨਾਂ ਨੂੰ ਨਹੀਂ ਚੰਗੀ ਲੱਗੂਗੀ ਉਹ ਨਹੀਂ ਲਾਗੂ ਹੋਊਗੀ ਜਿਹੜੀ ਚੰਗੀ ਲੱਗੂਗੀ ਉਹ ਲਾਗੂ ਹੋਊਗੀ ਅਸੀਂ ਬੀਜੇਪੀ ਆਉਣ ਵਾਲੇ ਦਿਨਾਂ ਚ ਜਿਵੇਂ ਸਪੀਡ ਦੇ ਬੰਦੇ ਬਾਰਤ ਦੀ ਆ ਨਾ 160 ਓਵੇਂ ਬੀਜੇਪੀ ਦੇ ਵਰਕਰ ਉਸ ਤਰੀਕੇ ਨਾਲ ਬੀਜੇਪੀ ਲੋਕਾਂ ਨੇ ਪਿੰਡ ਪਿੰਡ ਸ਼ਹਿਰ ਸ਼ਹਿਰ ਮਾਨ ਬਣਾ ਲਿਆ ਹੈ ਉਸੇ ਸਪੀਡ ਤੇ ਸਤਾਈ ਚ ਸਰਕਾਰ ਬਣਾਏਗੀ ਸਿਰਫ ਅਸੀਂ ਉਦੋਂ ਪਹਿਲਾਂ ਇੱਕ ਸਾਲ ਡਿਵੈਲਪਮੈਂਟ ਦਾ ਮਾਡਲ ਦੇਣਾ ਹੈ ਜਿਵੇਂ ਬੰਦੇ ਬਾਹਰ ਟ੍ਰੇਨ ਚਾਹੇ ਸਾਡੇ ਟਰੈਕ ਡਬਲ ਕਰਨ ਵਾਲੇ ਆ ਚਾਹੇ ਸਾਡਾ ਤੱਕ ਸਬਦ ਵੰਡੀ ਤੋਂ ਜੋੜਨ ਵਾਲੀ ਆ ਆਹੀ ਸਾਰੀ ਉਮਰ ਹੋ ਗਈ ਆ ਰਾਜਪੁਰੇ ਤੋਂ ਚੰਡੀਗੜ੍ਹ ਨਹੀਂ ਜੁੜਿਆ ਤੇ ਅਨਾਉਂਸ ਹੋਇਆ ਕਿ ਨਹੀਂ ਹੁਣ ਹੁਣ ਟੱਕ ਲਾਉਣਾ ਏ ਕੁਛ ਜਦਨ ਭਗਵੰਤ ਮਾਨ ਦੀ ਸਰਕਾਰ ਨੂੰ ਪੈਸੇ ਭੇਜਤੇ ਖਾਤਿਆਂ ਚ ਪਾਤੇ ਜਦਨ ਜੋ ਰੇਟ ਤੇ ਕਿਸਾਨ ਸਾਨੂੰ ਦਲਦੀਨ ਜਊਗਾ ਨਾਲੇ ਤਾਂ ਛੋਟ ਛੋਟੀ ਜੀ ਜ਼ਮੀਨ ਚਾਹੀਦੀ ਕਿੰਨੀ ਚਾਹੀਦੀ ਹੁੰਦੀ ਆ ਬਟਰੀ ਲਈ ਇਹਦੇ ਲਈ ਵੀ ਕੁਛ ਦਿਨਾਂ ਦੇ ਵਿੱਚ ਮਾਲਵੇ ਦਾ ਜਿਹੜਾ ਸਭ ਤੋਂ ਪੁਰਾਣਾ ਪ੍ਰੋਜੈਕਟ ਰੁਕਿਆ ਹੋਇਆ ਫਿਰੋਜ਼ ਅਮਰਸਰ ਸਾਹਿਬ ਨੂੰ ਫਿਰੋਜ਼ਪੁਰ ਨਾਲ ਜੋੜਨਾ ਪੱਟੀ ਤੇ ਫਿਰੋਜ਼ਪੁਰ ਪ੍ਰੋਜੈਕਟ ਜਿਹੜਾ ਸਿੱਧੀ ਟ੍ਰੇਨ ਬਿਜ਼ਨਸ ਸਿੱਧਾ ਕਾਂਡਲੇ ਨਾਲ ਕੋਟ ਨਾਲ ਜੁੜਨ ਦਾ ਉਹ ਵੀ ਕਿਉਂਕਿ ਕੋਡ ਲੱਗਿਆ ਹੋਇਆ ਮੈਂ ਅਨਾਉਂਸ ਨਹੀਂ ਕਰ ਸਕਿਆ 12 ਤਰੀਕ ਨੂੰ ਅਨਾਉਂਸਮੈਂਟ ਕਰਾਂਗੇ ਉਹਦੀ ਉਹ ਵੀ 700 ਕਰੋੜ ਤੋਂ ਉੱਤੇ ਦਾ ਪ੍ਰੋਜੈਕਟ ਆ ਉਦੋਂ ਬਾਅਦ ਹੋਰ ਆ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜਾ ਜਗਰਾਉ ਡਬਲਿੰਗ ਕੀਤੀ ਜਾਊ ਮਰਿੰਡਾ ਸੈਕਸ਼ਨਾਂ ਜਿਹੜਾ ਉਹਨੂੰ ਡਬਲ ਕੀਤਾ ਜਾਊ ਤੇ ਇਧਰੋਂ ਚਾਹੇ ਆ ਕੁਝ ਆ ਕੁਝ ਦਿਨਾਂ ਚ ਸਿੱਧੀ ਟ੍ਰੇਨ ਇੱਥੋਂ ਸ਼ੁਰੂ ਹੋਈ ਆ ਨਦੇੜ ਸਾਹਿਬ ਨੂੰ ਸਿੱਧੀ ਟ੍ਰੇਨ ਸ਼ੁਰੂ ਹੋਈ ਆ ਹਰਦਵਾਰ ਨੂੰ ਕੁਝ ਦਿਨਾਂ ਚ ਤੇ ਐਸੀਆਂ ਚੀਜ਼ਾਂ ਐ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ ਤੇ 2000 ਕਰੋੜ ਦਾ ਆ ਕੁਝ ਦਿਨਾਂ ਦੇ ਵਿੱਚ 2000 ਕਰੋੜ ਦਾ ਰੇਲਵੇ ਦਾ ਇਕੱਲਾ ਕੰਮ ਪੰਜਾਬ ਚ ਸ਼ੁਰੂ ਹੋ ਜਾਊ ਤੇ ਉਹ ਪੈਸਾ ਜੇਬ ਚ ਕਿੱ데 ਜਾਣਾ ਟਾਈਮ ਘਟਾ ਦੋ ਮਿੰਟ ਮੰਗਦੇ ਲੋਕਾਂ 2 ਮਿੰਟ ਮੰਗਦੇ 1 ਮਿੰਟ 1 ਮਿੰਟ ਜੇ ਆਪਾਂ ਜੇ 2000 ਕਰੋੜ ਦਾ ਕੰਮ ਸ਼ੁਰੂ ਹੋਊ ਚਾਹੇ ਲੋਹੇ ਦਾ ਸਰੀਏ ਦਾ ਬਜਰੀ ਦਾ ਸੀਮਿੰਟ ਦਾ ਚਾਹੇ ਸਾਡੇ ਮਿਸਤਰੀ ਭਾਈ ਲੱਗਣਗੇ ਚਾਹੇ ਇੰਜੀਨੀਅਰ ਲੱਗਣਗੇ ਲੇਬਰ ਉਹ ਸਾਡੇ ਪੰਜਾਬ ਦੇ ਲੋਕਾਂ ਦੀ ਜੇਬ ਚ ਪੈਸਾ ਜਾਊ ਨਾ ਆਪਣੇ ਉੱਤਰਕੀ ਜਿਹੜੀ ਟਾਈਮ ਦੀ ਤੁਸੀਂ ਗੱਲ ਕੀਤੀ ਆ ਕਿਉਂਕਿ ਇਹ ਆਪਾਂ ਬਚਾਉਣਾ ਟਾਈਮ ਤੇ ਆ ਫਾਸਟ ਬਚਾਉਣਾ ਹੈ ਜੀ 27 ਦੀ ਗੱਲ ਕਰ ਰਹੇ ਹੋ ਇਸ ਵਿੱਚ ਚੌੜਾ ਦਾ ਦਾਵਾ ਦੇ ਰਹੀ ਸਰਕਾਰ ਕਰ ਰਹੇ ਹੋ 2023 ਦੇ ਵਿੱਚ ਕੋਈ ਇੰਗਰ ਲੱਗੇਗਾ ਮੈਂ ਕਿਹਾ ਪੂਰੀ ਨਾ ਨਾ ਡਬਲ ਡਬਲ ਇੰਜਨ ਤਾਂ ਸਰਕਾਰਾਂ ਦਾ ਉਹ ਬਣੇਗੀ ਤੇ ਭਾਜਪਾ ਦਾ ਇਕੱਲਾ ਹੀ ਮੈਂ ਤੁਹਾਨੂੰ ਕਿਹਾ ਬੰਦੇ ਮਾਰੇ 3 ਇੰਜਨ ਆ ਇਹਦੇ ਵਿੱਚ ਅੱਗੇ ਪਿੱਛੇ ਕੋਈ ਹੋਰ ਇੰਜਨ ਲਾਉਣ ਦੀ ਲੋੜ ਨਹੀਂ ਇਹ ਨਰਿੰਦਰ ਮੋਦੀ ਜੀ ਦੀ ਇਕੱਲੀ ਜਿਹੜੀ ਭਾਜਪਾ ਉਹ ਅਸੀਂ 117 ਤੇ ਇਲੈਕਸ਼ਨ ਲੜਾਂਗੇ ਭਾਈ ਮੈਨੂੰ ਇੱਕ ਗੱਲ ਦੱਸੋ ਜੇ 20 ਸੂਬਿਆਂ ਚ ਬੀਜੇਪੀ ਦੀ ਸਰਕਾਰ ਆ ਤਿੰਨ ਵਾਰੀ ਬੀਜੇਪੀ ਦੀ ਸਰਕਾਰ ਕੇਂਦਰ ਚ ਬਣ ਗਈ ਜੇ ਅਸੀਂ ਕਿਸੇ ਨੂੰ ਬਣਾਉਣ ਖਾਤਰ ਥੋੜੀ ਇਲੈਕਸ਼ਨ ਲੜਨੀ ਆ ਜੇ ਸਾਡੀ ਬੀਜੇਪੀ ਦੀ ਸਰਕਾਰ ਬਣੇਗੀ ਤਾਂ ਇਕੱਲੇ ਬੀਜੇਪੀ ਦੀ ਬਣੇਗੀ ਅਸੀਂ ਕਿਸੇ ਨੂੰ ਬਣਾਉਣ ਲਈ ਸਰਕਾਰ ਕੱਢ ਲਈ ਉਹਨਾਂ ਨੂੰ ਸਪੋਰਟ ਲੈ ਕੇ ਬੇਅਦਵੀਆਂ ਕਰਾਉਣੀਆਂ ਆ ਉਹਨਾਂ ਚਿੱਟਾ ਬਕਾਉਣਾ ਆ ਮੈਨੂੰ ਇੱਕ ਗੱਲ ਦੱਸ ਦੋ ਧਰਮਵੀਰ ਗਾਂਧੀ ਜੀ ਚਲੇ ਗਏ ਹਾਂਜੀ ਤੇ ਇਹ ਧਰਮਵੀਰ ਗਾਂਧੀ ਜੀ ਕਿਹੜੀ ਪਾਰਟੀ ਦੇ ਐਮਪੀ ਨੇ ਜੀ ਕਿਹੜੀ ਪਾਰਟੀ ਦੇ ਮੈਨ ਦੱਸੋ ਕਾਂਗਰਸ ਦੇ ਕਾਂਗਰਸ ਦੇ ਆ ਤੇ ਜਿੰਨੇ ਐਮਪੀ ਅੱਠ ਕਾਂਗਰਸ ਦੇ ਜਿੱਤੇ ਆ ਪੰਜਾਬ ਚ ਤੇ ਇਹ ਵੋਟ ਚੋਰੀ ਹੋਈ ਆ ਤੇ ਫਿਰ ਇਹ ਕਿਵੇਂ ਜਿੱਤ ਗਏ ਤੇ ਅਸੀਂ ਹਾਰ ਗਏ ਇਲੈਕਸ਼ਨ ਤੇ ਅਸੀਂ ਨਾ ਜਿੱਤਦੇ ਜੇ ਇਹ ਕੰਮ ਚੱਲਦਾ ਹੁੰਦਾ ਤੇ ਦੂਜੀ ਗੱਲ ਜਿੰਨੇ ਵੀ ਜਿੰਨੇ ਵੀ ਆ ਵੋਟ ਚੋਰੀ ਦੀ ਗੱਲ ਇਹਨਾਂ ਨੇ ਕੀਤੀ ਹੈ ਕਿਸੇ ਬਸੇ ਦੀ ਮੈਂ ਗੱਲ ਕਰ ਰਿਹਾ ਜੇ ਵੋਟ ਚੋਰੀ ਹੋਈ ਹੁੰਦੀ ਜਿਹੜੇ ਵੀ ਬੰਦੇ ਇਹਨਾਂ ਦੇ ਫਾਰਮ ਭਰ ਰਹੇ ਆ ਕਿਦੋਂ 5000 ਇਕੱਠਾ ਹੋ ਕੇ 10000 ਦੇ ਰਿਆ ਇੱਕ ਵੀ ਉਹਦੇ ਵਿੱਚੋਂ ਆ ਕੇ ਕਵੇ ਮੈਂ ਵੋਟ ਨਹੀਂ ਪਾਈ ਹਰੇਕ ਬੰਦੇ ਨੇ ਜਿਹੜਾ ਫਾਰਮ ਭਰ ਕੇ ਦੇ ਰਿਆ ਵੋਟ ਚੋਰੀ ਦਾ ਉਹਨੇ ਵੋਟ ਪਾ ਕੇ ਆਪਣਾ ਐਮਪੀ ਬਣਾਇਆ 13 ਚੋਂ 13 ਐਮਪੀ ਆ ਜਿਹੜੇ ਉਰੇ ਆਪੋਜੀਸ਼ਨ ਦੇ ਆ ਉਹ ਕਿਵੇਂ ਬਣ ਗਏ ਜੀ ਇਸ ਕਰਕੇ ਇਹਦਾ ਮਤਲਬ ਇਹ ਆਪਣੇ ਆਪ ਨੂੰ ਕਹਿ ਰਹੇ ਆ ਵੀ ਅਸੀਂ ਗਲਤ ਬਣੇ ਆ ਇੱਕ ਯਾਰ ਕੈਸੀਆਂ ਗੱਲਾਂ ਕਰਦੇ ਨੇ ਇਹ ਮੈਨੂੰ ਸਮਝ ਨਹੀਂ ਆਉਂਦੀ ਇੱਥੇ ਹੀ ਕੋਈ ਬੜਾ ਵੱਡਾ ਮੁੱਦਾ ਹੈਗਾ ਪੰਜਾਬ